ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ ਵੱਡਾ ਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ। ਤੁਸੀਂ ਬਹੁਤ ਹੱਲਾਸ਼ੇਰੀ ਦਿੱਤੀ ਪਿਛਲੀ ਕਹਾਣੀ ਲਈ, ਇਸੇ ਲਈ ਅੱਜ ਫਿਰ ਇੱਕ ਹੋਰ ਅਜਿਹੀ ਕਹਾਣੀ ਜਿਹੜੀ ਅੱਜ ਦੇ ਮਾਹੌਲ ਉੱਤੇ ਵੀ ਢੁਕਦੀ ਜੇ ਤੇ ਬਹੁਤ ਕੁਝ ਸਾਨੂੰ ਉਹਦੇ ਚੋਂ ਸਿੱਖਣ ਨੂੰ ਮਿਲਦਾ ਜੇ ਕਿ ਕਿਉਂ ਮਹਾਰਾਜਾ ਰਣਜੀਤ ਸਿੰਘ ਇੱਕ ਬਹੁਤ ਵੱਡਾ ਰਾਜਾ ਸੀ ਤੇ ਅੱਜ ਵੀ ਲੋਕ ਮਨਾਂ ਉੱਤੇ ਰਾਜ ਕਰਦਾ ਜੇ। ਸੋ ਇਹ ਕਹਾਣੀ ਲਿਖੀ ਗਈ ਅਸਲ ਘਟਨਾ ਦੇ ਉੱਪਰ ਪ੍ਰੋਫੈਸਰ ਪ੍ਰੀਤਮ ਸਿੰਘ ਮੇਰੇ ਪਾਪਾ ਜੀ ਵੱਲੋਂ, ਤੇ ਇਸ ਕਹਾਣੀ ਦਾ ਨਾਮ ਜੇ, ਯਾਨੀ ਇਸ ਕਿਤਾਬ ਦਾ ਨਾਮ ਜੇ ਇੱਕ ਦੀ ਥਾਂ ਦੋ, ਜੋ ਪੰਜਾਬੀ ਯੂਨੀਵਰਸਿਟੀ ਵੱਲੋਂ ਛਾਪੀ ਗਈ ਜੇ। ਸੋ ਇਹ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਇਹਦੇ ਵਿੱਚ ਹੋਇਆ ਇੰਜ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਵਾਰ ਸ਼ਿਕਾਰ ਤੋਂ ਵਾਪਸ ਆ ਰਹੇ ਸਨ ਤੇ ਉਹਨਾਂ ਦੇਖਿਆ ਕੁਝ ਲੋਕ ਸਿਰ ਢੱਕ ਕੇ ਇੱਕ ਡੋਲੀ ਨੂੰ, ਯਾਨੀ ਉਹ ਡੋਲੀ ਜੋ ਉਸ ਸਮੇਂ ਲੈ ਕੇ ਜਾਂਦੇ ਸਨ ਕਿਸੇ ਔਰਤ ਨੂੰ ਵਿਆਹੁਣ ਤੋਂ ਬਾਅਦ, ਉਹਨਾਂ ਦੇਖਿਆ ਕਿ ਉਸ ਸ਼ਕਲ ਵਿੱਚ ਇੱਕ ਬੜੀ ਖੂਬਸੂਰਤ ਡੋਲੀ ਵਾਂਗ ਬਣਾ ਕੇ ਤੇ ਉਹ ਲੋਕ ਬੜੇ ਅਦਬ ਨਾਲ ਉਹਨੂੰ ਵਿੱਚ ਚੁੱਕ ਕੇ ਕੁਛ ਲਿਜਾ ਰਹੇ ਸਨ, ਬੜੇ ਖੂਬਸੂਰਤ ਤਰੀਕੇ ਨਾਲ ਢਕਿਆ ਹੋਇਆ ਤੇ ਸਾਰੇ ਸਿਰ ਵੀ ਢੱਕ ਕੇ ਲੰਘ ਰਹੇ ਸਨ। ਤਾਂ ਉਹਨਾਂ ਰੋਕ ਕੇ ਪੁੱਛਿਆ ਕਿ ਇਹ ਕੀ ਜੇ? ਤਾਂ ਉੱਥੇ ਜੋ ਅੱਗੇ ਅੱਗੇ ਇੱਕ ਬੰਦਾ ਤੁਰ ਰਿਹਾ ਸੀ ਉਹ ਮੁਸਲਮਾਨ ਸੀ ਤੇ ਉਹ ਕਹਿਣ ਲੱਗਾ, ਵੱਡੇ ਰਾਜਾ ਜੀ, ਮੈਂ ਬਾਰਾਂ ਸਾਲ ਲਾਏ ਨੇ, ਇਹ ਕੁਰਾਨ ਸ਼ਰੀਫ ਹੈ ਮੇਰੇ ਕੋਲ, ਜੋ ਮੁਸਲਮਾਨਾਂ ਦੀ ਇੱਕ ਮੁਕੱਦਸ ਕਿਤਾਬ ਹੈ, ਸਾਡਾ ਗ੍ਰੰਥ ਹੈ, ਅਸੀਂ ਮੰਨਦੇ ਹਾਂ ਇਹਨੂੰ। ਸੋ ਅਸੀਂ ਇਸ ਦੀ ਇੰਨੀ ਕੁ ਇੱਜ਼ਤ ਕਰਦੇ ਹਾਂ ਕਿ ਇਹਨੂੰ ਇਸ ਤਰੀਕੇ ਅਸੀਂ ਉਤਾਂਹ ਚੁੱਕ ਕੇ ਲਿਜਾ ਰਹੇ ਹਾਂ, ਪਰ ਮੈਂ ਬਾਰਾਂ ਸਾਲ ਦੀ ਮਿਹਨਤ ਨਾਲ ਖੂਬਸੂਰਤ ਮੋਤੀਆਂ ਵਾਂਗ ਪਿਰੋਈ ਹੋਈ ਜੋ ਮੇਰੇ ਹੱਥ ਦੀ ਲਿਖੀ ਜੇ, ਉਸ ਲਿਖਾਈ ਨਾਲ ਇਹ ਲਿਖੀ ਏ, ਤਾਂ ਕਿ ਮੈਂ ਹੁਣ ਸਾਰੀ ਉਮਰ ਜੋ ਗਰੀਬੀ 'ਚ ਕੱਢੀ, ਇਹਨੂੰ ਕੁਛ ਕਿਸੇ ਮੁਸਲਮਾਨ ਰਾਜੇ ਨੂੰ ਦੇ ਕੇ ਮੈਂ ਕੁਝ ਇਹਦੇ ਚੋਂ ਵੱਟਕ ਕਰ ਸਕਾਂ, ਗੁਜ਼ਾਰੇ ਜੋਗਾ ਪੈਸਾ ਹੋ ਸਕੇ। ਤਾਂ ਰਾਜਾ ਕੁਛ ਸੋਚਣ ਲੱਗ ਗਿਆ। ਉਸ ਕਿਹਾ ਕਿ ਤੂੰ ਕਿੱਥੋਂ ਹੈ? ਉਹ ਕਹਿਣ ਲੱਗਾ, ਮੈਂ ਪੰਜਾਬ ਚੋਂ ਹੀ ਹਾਂ। ਯਾਨੀ ਤੂੰ ਮੇਰੇ ਹੀ ਪੰਜਾਬ ਵਿੱਚੋਂ ਹੈ ਤੇ ਇੱਕ ਮੋਤੀਆਂ ਵਰਗੀ ਲਿਖਾਈ ਕੀਤੀ ਤੇ ਫਿਰ ਮੇਰੇ ਰਾਜ ਦੇ ਮੁਸਲਮਾਨਾਂ ਦੀ ਮੁਕੱਦਸ ਕਿਤਾਬ ਤੇ ਤੂੰ ਬਾਰਾਂ ਵਰ੍ਹੇ ਲਾਏ, ਦਿਖਾ ਤਾਂ ਸਹੀ ਕਿਸ ਤਰੀਕੇ ਦੀ ਤੇਰੀ ਲਿਖਤ ਹੈ, ਕੀ ਮੈਂ ਵੇਖ ਸਕਾਂਗਾ? ਕਿਉਂਕਿ ਮੈਂ ਇੱਕ ਸਿੱਖ ਰਾਜਾ, ਮੈਨੂੰ ਇਜਾਜ਼ਤ ਹੈ, ਮੈਂ ਵੇਖ ਸਕਦਾ। ਤਾਂ ਉਹ ਬੰਦਾ ਕਹਿਣ ਲੱਗਾ, ਕਿਉਂ ਨਹੀਂ ਹਜ਼ੂਰ, ਤੁਸੀਂ ਸਾਡੇ ਰਾਜੇ ਹੋ ਤੇ ਜ਼ਰੂਰ ਦੇਖ ਸਕਦੇ ਹੋ। ਸੋ ਅਦਬ ਨਾਲ ਵੱਡੇ ਰਾਜੇ ਨੇ ਉਹ ਦੇਖਿਆ ਤਾਂ ਉਹ ਅੱਖਾਂ ਅੱਡੀਆਂ ਰਹਿ ਗਈਆਂ। ਇੰਨੀ ਖੂਬਸੂਰਤ ਲਿਖਾਈ ਸੀ, ਵਾਕਈ ਮੋਤੀਆਂ ਵਰਗੀ, ਕਿ ਉਹ ਤਾਂ ਦੰਗ ਹੀ ਰਹਿ ਗਿਆ ਕਿ ਇੰਨੀ ਮਿਹਨਤ, ਬਾਰਾਂ ਵਰ੍ਹੇ ਕਿਸੇ ਨੇ ਜ਼ਿੰਦਗੀ ਦੇ ਲਾਏ ਹੋਣ।
ਤੇ ਪੁੱਛਣ ਲੱਗੇ, ਕਿੱਥੇ ਲੈ ਕੇ ਚੱਲੇ ਹੋ? ਉਸ ਕਿਹਾ, ਮੈਂ ਪੰਜਾਬੋਂ ਬਾਹਰ ਜਿੱਥੇ ਵੀ ਕੋਈ ਮੁਸਲਮਾਨ ਰਾਜਾ ਮਿਲਿਆ। ਤੇ ਉਹਨਾਂ ਕਿਹਾ, ਫਿਰ ਕੀ ਚਾਹੁੰਨਾ ਕੀ ਹੈ ਇਸ ਬਦਲੇ? ਉਹ ਕਹਿਣ ਲੱਗਿਆ, ਮੈਨੂੰ ਇੱਕ ਪੰਡ ਰੁਪਈਆਂ ਦੀ ਚਾਹੀਦੀ ਜੇ, ਇੱਕ ਪੰਡ, ਉਹਦੇ ਨਾਲ ਹੀ ਮੈਂ ਮੇਰਾ ਦਲਿੱਦਰ ਦੂਰ ਹੋ ਸਕੇਗਾ ਤੇ ਮੇਰਾ ਗੁਜ਼ਾਰਾ ਕੁਛ ਹੋਣ ਵਾਲਾ ਚੱਜ ਨਾਲ ਹੋ ਸਕੇਗਾ, ਸੋ ਮੈਨੂੰ ਇੰਨੀ ਕੁ ਮੇਰੀ ਮੰਗ ਏ। ਤਾਂ ਵੱਡੇ ਰਾਜਾ ਸਾਡੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ, ਮੈਂ ਅਦਬ ਸਹਿਤ ਪੁੱਛਣਾ ਚਾਹੁੰਦਾ ਕਿ ਜੇ ਕੋਈ ਸਿੱਖ ਰਾਜਾ, ਇਸ ਦੀ ਕੀਮਤ ਤਾਂ ਖੈਰ ਕੋਈ ਹੈ ਹੀ ਨਹੀਂ, ਕਿਉਂਕਿ ਮੁਕੱਦਸ ਕਿਤਾਬ ਜਿਵੇਂ ਤੁਹਾਡੀ ਏ ਉਸੇ ਤਰ੍ਹਾਂ ਸਿੱਖਾਂ ਲਈ ਗੁਰੂ ਗ੍ਰੰਥ ਸਾਹਿਬ ਏ, ਤੇ ਉਸੇ ਤਰ੍ਹਾਂ ਜਿਹੜੇ ਮੇਰੇ ਰਾਜ ਵਿੱਚ ਹਿੰਦੂ ਮਤ ਨੂੰ ਮੰਨਣ ਵਾਲੇ ਨੇ, ਮੈਂ ਉਹਨਾਂ ਦੀ ਗੀਤਾ ਵੀ ਓਨੀ ਹੀ ਮੈਨੂੰ ਲੱਗਦਾ ਜੇ ਕਿ ਅਦਬ ਤੇ ਸਤਿਕਾਰ ਨਾਲ ਪੜ੍ਹਨ ਵਾਲੀ ਜੇ। ਸੋ ਮੈਨੂੰ ਲੱਗਦਾ ਕਿ ਜੇ ਮੈਂ ਇਸ ਨੂੰ ਤੁਸੀਂ ਯੋਗ ਸਮਝੋ ਕਿ ਮੈਂ ਖਰੀਦ ਸਕਾਂ, ਜੇ ਕੋਈ ਮਾੜਾ ਨਾ ਤੁਸੀਂ ਸਮਝੋ ਕਿ ਮੈਂ ਵੀ ਇਹਦੀ ਦਰਸ਼ਨ ਕਰ ਸਕਾਂ, ਪੜ੍ਹ ਸਕਾਂ, ਤੇ ਇਹਦੀ ਤਾਂ ਖੈਰ ਕੋਈ ਕੀਮਤ ਹੈ ਹੀ ਨਹੀਂ ਅਦਾ ਕਰਨ ਲਈ, ਤੁਸੀਂ ਆਪ ਹੀ ਮਿੱਥੀ ਜੇ ਕਿ ਇੱਕ ਪੰਡ ਰੁਪਈਆਂ ਦੀ, ਪਰ ਮੈਂ ਜੇ ਤੁਸੀਂ ਇਜਾਜ਼ਤ ਦਿਓ ਇਹਨੂੰ ਖਰੀਦਣੀ ਚਾਹਾਂਗਾ। ਤਾਂ ਉਹ ਮੁਸਲਮਾਨ ਜੋ ਸਨ ਹੈਰਾਨ ਹੋ ਗਏ ਕਿ ਤੁਸੀਂ ਖਰੀਦਣੀ ਚਾਹੋਗੇ, ਤੁਸੀਂ ਤਾਂ ਸਿੱਖ ਹੋ। ਤਾਂ ਪਤਾ ਜੇ ਉਹਨਾਂ ਨੇ ਅੱਗੋਂ ਕੀ ਕਿਹਾ? ਬੱਲਿਆ, ਤੂੰ ਮੇਰੇ ਹੀ ਰਾਜ ਦਾ ਬੰਦਾ ਹੈ, ਤੇ ਜੇ ਤੂੰ ਮੈਨੂੰ ਮੰਨਦਾ ਹੈ, ਮੈਂ ਰਾਜਾ ਤੁਹਾਡਾ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਮੇਰੇ ਹੇਠ ਜਿਹੜੀ ਵੀ ਮੇਰੀ ਪਰਜਾ ਵਿਚਲਾ ਮੁਸਲਮਾਨ ਹੋਏਗਾ, ਉਹਦੀ ਮੁਕੱਦਸ ਕਿਤਾਬ ਇਸ ਦੁਨੀਆ ਦੇ ਹਰ ਬੰਦੇ ਲਈ ਓਨੀ ਹੀ ਮੁਕੱਦਸ ਹੋਣੀ ਚਾਹੀਦੀ ਹੈ ਜਿੰਨੀ ਕੋਈ ਚੰਗੀ ਸਿੱਖਿਆ ਦੇਣ ਵਾਲਾ ਕੋਈ ਹੋਰ ਧਰਮ, ਜਿਹੜਾ ਵੀ ਉਹ ਮਾਨਤਾ ਮੰਨਦਾ ਹੋਏ, ਉਹਦੀ ਮੰਨਣ ਵਾਲੀ ਕਿਤਾਬ ਜਾਂ ਗ੍ਰੰਥ ਹੋਏਗਾ। ਸੋ ਮੈਨੂੰ ਜਾਪਦਾ ਏ ਕਿ ਕੁਰਾਨ ਸ਼ਰੀਫ ਓਨੀ ਹੀ ਮੁਕੱਦਸ ਹੈ ਜਿੰਨੇ ਗੁਰੂ ਗ੍ਰੰਥ ਸਾਹਿਬ ਜਾਂ ਜਿੰਨੀ ਗੀਤਾ। ਸੋ ਮੇਰੇ ਲਈ ਇੰਜ ਜਾਪਦਾ ਏ ਕਿ ਹਰ ਕਿਸੇ ਨੂੰ ਇਹ ਗ੍ਰੰਥ ਪੜ੍ਹ ਕੇ ਇਹਦੇ ਵਿੱਚੋਂ ਗਿਆਨ ਲੈਣਾ ਚਾਹੀਦਾ ਏ। ਸੋ ਪਤਾ ਜੇ ਇਹ ਸ਼ਬਦ ਜੋ ਲਿਖੇ ਮੈਂ ਪੜ੍ਹ ਕੇ ਸੁਣਾਣੇ ਚਾਹਾਂਗੀ। ਉਹਨਾਂ ਕਿਹਾ ਕਿ ਮੈਂ ਆਪਣੇ ਰਾਜ ਦੇ ਲੋਕਾਂ ਨੂੰ ਬਹੁਤ ਪਿਆਰ ਕਰਦਾ, ਪੰਜਾਬ ਦੇ ਸਾਰੇ ਲੋਕਾਂ ਦਾ ਮੈਂ ਸਾਂਝਾ ਰਾਜਾ ਹਾਂ, ਤੇ ਪੰਜਾਬ ਦੇ ਲੋਕ ਭਾਵੇਂ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਉਹ ਸਾਰੇ ਮੇਰੇ ਹੀ ਬੱਚੇ ਨੇ। ਉਹ ਲੋਕ ਭਾਵੇਂ ਗੋਰੇ ਹੋਣ, ਭਾਵੇਂ ਕਾਲੇ ਹੋਣ, ਪੈਸੇ ਵਾਲੇ ਹੋਣ, ਗਰੀਬ ਹੋਣ, ਖੇਤੀ ਕਰਨ ਵਾਲੇ ਹੋਣ, ਮਜ਼ਦੂਰ ਹੋਣ ਜਾਂ ਹੱਟੀਆਂ ਵਾਲੇ ਹੋਣ, ਮੇਰੇ ਵਾਸਤੇ ਉਹ ਮੇਰੇ ਪੰਜਾਬੀ ਨੇ, ਮੇਰੇ ਆਪਣੇ ਹੀ ਬੱਚੇ ਨੇ। ਤੇ ਫਿਰ ਜੇ ਮੇਰੇ ਰਾਜ ਵਿੱਚ ਕੋਈ ਇੱਕ ਵੀ ਮੁਸਲਮਾਨ ਖੁਸ਼ ਨਾ ਰਿਹਾ, ਜਾਂ ਇੱਕ ਵੀ ਕੋਈ ਹਿੰਦੂ ਖੁਸ਼ ਨਾ ਰਿਹਾ, ਜਾਂ ਇੱਕ ਵੀ ਕੋਈ ਸਿੱਖ ਖੁਸ਼ ਨਾ ਰਿਹਾ, ਤਾਂ ਫਿਰ ਮੈਂ ਚੰਗਾ ਰਾਜਾ ਹੋ ਹੀ ਨਹੀਂ ਸਕਦਾ। ਸੋ ਜੇ ਮੈਂ ਉਨੀ ਅਦਬ ਤੇ ਇੱਜ਼ਤ ਨਾਲ ਜਿੰਨੀ ਅਦਬ ਤੇ ਇੱਜ਼ਤ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਰਦਾ, ਜੇ ਮੈਂ ਕੁਰਾਨ ਸ਼ਰੀਫ ਦੀ ਨਾ ਕਰ ਸਕਾਂ ਜਾਂ ਗੀਤਾ ਦੀ ਨਾ ਕਰ ਸਕਾਂ, ਤਾਂ ਮੈਂ ਰਾਜਾ ਅਖਵਾਉਣ ਯੋਗ ਹੀ ਨਹੀਂ। ਸੋ ਮੇਰੇ ਲਈ ਹਰ ਧਰਮ ਬਰਾਬਰ, ਕਿਉਂਕਿ ਤੁਸੀਂ ਸਾਰੇ ਮੇਰੇ ਹੀ ਬੱਚੇ ਹੋ। ਤੇ ਇਹ ਲੈ ਪੁੱਤਰਾ, ਇੱਕ ਨਹੀਂ, ਤੈਨੂੰ ਵੱਡਾ ਰਾਜਾ ਦੋ ਪੰਡਾਂ ਪੈਸਿਆਂ ਦੀਆਂ ਦੇਗਾ ਜਿਹੜੀਆਂ ਤੂੰ ਮੰਗਦਾ ਸੀ, ਇੱਕ ਨਹੀਂ ਦੋ ਲੈ ਕੇ ਜਾ। ਸੋ ਇਹ ਸੀ, ਉਹਨਾਂ ਕਿਹਾ ਇੱਕ ਦੀ ਥਾਂ ਦੋ, ਤੇ ਉਹ ਮੁਸਲਮਾਨ ਪੈਰਾਂ ਤੇ ਡਿੱਗ ਗਿਆ ਵੱਡੇ ਰਾਜੇ ਦੇ। ਉਸ ਕਿਹਾ ਸਲਾਮਤ ਰਹੋ, ਤੇ ਤੁਸੀਂ ਜਿਸ ਕੌਮ ਦੀ ਅਗਵਾਈ ਕਰਦੇ ਹੋ ਤੇ ਜਿਸ ਪੰਜਾਬ ਦੇ ਤੁਸੀਂ ਰਾਜੇ ਹੋ, ਇੱਥੇ ਵਸਣ ਵਾਲੇ ਵੀ ਤੁਹਾਡੀ ਛਤਰ ਛਾਇਆ ਹੇਠ ਹਮੇਸ਼ਾ ਪ੍ਰਫੁੱਲਿਤ ਹੀ ਹੁੰਦੇ ਰਹਿਣਗੇ, ਮੈਂ ਦੁਆ ਦਿੰਨਾ ਜੇ। ਤੇ ਉਹ ਅੱਜ ਵੀ ਮੈਂ ਦੱਸਣਾ ਚਾਹਾਂਗੀ, ਲਾਹੌਰ ਦੇ ਵਿੱਚ ਇੱਕ ਅਜਾਇਬ ਘਰ ਵਿੱਚ ਉਹੀ ਅੱਜ ਵੀ ਕੁਰਾਨ ਸ਼ਰੀਫ ਕਹਿੰਦੇ ਨੇ ਉੱਥੇ ਹੀ ਪਈ ਜੇ। ਕਾਸ਼ ਸਾਨੂੰ ਵੀ ਇਹ ਮੌਕਾ ਮਿਲੇ, ਅਸੀਂ ਵੀ ਦਰਸ਼ਨ ਕਰ ਸਕੀਏ। ਸੋ ਸਾਰੇ ਜੇ ਇਹੋ ਸੁਨੇਹਾ ਲੈ ਸਕਣ ਕਿ ਧਰਮ ਆਪਸ ਵਿੱਚ ਵੰਡ ਨਹੀਂ ਪਾਉਂਦੇ, ਇਹ ਤਾਂ ਸਗੋਂ ਸਾਨੂੰ ਜੋੜਦੇ ਨੇ ਅਦਬ ਨਾਲ, ਸਾਹਿਤ ਨਾਲ ਤੇ ਇੱਕ ਪਿਆਰ ਤੇ ਮੁਹੱਬਤ ਦੀ ਸਾਂਝ ਗੰਢਦੇ ਨੇ। ਅੱਜ ਦੀ ਇੰਨੀ ਕੁ ਬਾਤ ਸੀ, ਫਿਰ ਅਗਲੀ ਵਾਰ ਇੱਕ ਨਵੀਂ ਕਹਾਣੀ ਨਾਲ ਤੁਹਾਡੇ ਸਾਂਝ ਪਾਵਾਂਗੀ।